ਅੱਜ ਜੀ ਭਦੌੜ ਦੀਆਂ 8 ਪੰਚਾਇਤਾਂ ਜੋ ਭਦੌੜ ਦੇ ਚਾਰੇ ਪਾਸੇ ਫੈਲੀਆਂ ਹੋਈਆਂ ਗੀਆਂ ਤੇ ਉਹਨਾਂ 8 ਪੰਚਾਇਤਾਂ ਨੇ ਅੱਜ ਭਦੌੜ ਦੇ MLA ਸਰਦਾਰ ਲਾਭ ਸਿੰਘ ਉਗੋਕੀ ਦਾ ਵਿਰੋਧ ਕੀਤਾ ਗਾ। ਉਹ ਕਹਿੰਦੇ ਆ, ਉਹਨਾਂ ਦਾ ਦੋਸ਼ ਆ ਵੀ ਸਾਡੀ ਕੋਈ ਸਰਕਾਰ ਦੇ ਵਿੱਚ ਪੁੱਛਗਿੱਛ ਨਹੀਂ ਹੈਗੀ ਗੀ। ਤੇ ਹੁਣ ਆਪਾਂ ਸਰਪੰਚਾਂ ਨਾਲ ਗੱਲ ਕਰਦੇ ਆ ਵੀ ਕੀ ਮਸਲਾ ਹੈਗਾ ਗਾ, ਵੀ ਕੀ ਚੱਕਰ ਕੀ ਆ। ਹਾਂਜੀ, ਭੁਪਿੰਦਰ ਸਿੰਘ ਵਿੱਕੀ ਭਲਵਾਨ ਜੋ ਸਰਪੰਚ ਆ ਕੋਠੇ ਬਾਬਾ ਭਾਨ ਸਿੰਘ, ਉਹਨਾਂ ਨਾਲ ਗੱਲਬਾਤ ਕਰਦੇ ਆ।
ਬਾਈ ਸਤਿ ਸ਼੍ਰੀ ਅਕਾਲ ਜੀ।
ਕੀ ਮਾਮਲਾ ਜੀ ਇਹ, ਮਤਲਬ ਤੁਸੀਂ ਨੂੰ ਇਕੱਠੇ ਹੋਣ ਦੀ ਨੌਬਤ ਆ ਗਈ?
ਇਹ ਬੱਲੂ ਬਾਈ ਜੀ ਮਸਲਾ ਤਾਂ ਅੱਠੇ ਪੰਚਾਇਤਾਂ ਦਾ ਜੀ। ਜਦੋਂ ਵੀ ਮਤਲਬ MLA ਸਾਹਿਬ ਨੂੰ ਮਿਲਿਆ ਜਾਂਦਾਗਾ ਵੀ ਉਹਦਾ ਇੱਕ 15ਵਾਂ ਵਿੱਤ ਕਮਿਸ਼ਨ ਲਈ ਬੈਠੇ ਆ, ਬਸ ਉਹਦੇ ਵਿੱਚ ਹੀ ਸਾਨੂੰ ਜਿਹੜਾ ਕੋਈ ਬਣਦਾ ਕੋਈ 70,000 ਹੁੰਦਾ, ਕਿਸੇ ਨੂੰ 6500 65,000 ਰੁਪਇਆ ਹੁੰਦਾ। ਉਸ ਤੋਂ ਬਾਅਦ ਸਾਡੇ ਕੋਲ ਕੋਈ ਪੈਸਾ ਨਹੀਂ। 10 ਮਹੀਨੇ ਹੋ ਗਏ ਸਰਕਾਰ ਬਣੀ ਨੂੰ, ਕੋਈ ਨਾ ਕੋਈ ਸਾਡੀ ਕੋਈ ਥਾਣੇ ਸੁਣਵਾਈ ਆ, ਨਾ ਕੋਈ ਹੋਰ ਆ। ਵੀ ਇਸ ਕਰੂੰਗਾ ਅੱਕ ਕੇ ਅੱਜ ਸਾਰੇ ਅੱਠੇ ਪੰਚਾਇਤਾਂ ਇਕੱਠੀਆਂ ਹੋਈਆਂ।
ਤੁਹਾਨੂੰ ਹੁਣ ਤੱਕ ਕੋਈ ਪੈਸਾ ਮਿਲਿਆ ਗਾ, ਜਿਵੇਂ ਹੁਣ MLA ਸਾਹਿਬ ਗ੍ਰਾਂਟਾਂ ਦੇ ਰਹੇ ਆ?
ਨਾ ਪੰਜਾਬ ਨਾ ਪੰਜਾਬ ਸਰਕਾਰ ਨੂੰ ਕੋਈ ਪੈਸਾ, ਕੋਈ ਗ੍ਰਾਂਟ ਨਹੀਂ ਫਿਲਹਾਲ।
ਤੇ ਹੋਰ ਮਤਲਬ ਕੀ ਗਿਲਾ ਗਾ MLA ਸਾਹਿਬ ਨਾਲ?
ਗਿਲਾ ਇਹੀ ਹੈ ਜੀ, ਹੁਣ ਥਾਣੇ ਜਾਂਦੇ ਆ ਜੀ, ਕੋਈ ਮਾੜੇ ਮੋਟੇ ਕਿਸੇ ਦੀ ਲੜਾਈ ਹੋਈ, ਗਰੀਬ ਬੰਦੇ ਲੜ ਪਏ, ਸਿੱਧੇ ਹੀ ਪੁਲਿਸ ਵਾਲੇ ਆ ਕੇ ਕਹਿੰਦੇ ਲਿਆਓ 5000 ਰੁਪਏ ਪੈਸੇ ਦਿਓ, ਤੁਹਾਡਾ ਰਾਜੀਨਾਮਾ ਕਰਾ ਦਿੰਦੇ ਆ। ਕੋਈ ਸੁਣਵਾਈ ਨਹੀਂ ਬੱਲੂ, ਮਤਲਬ ਅੱਠੇ ਪੰਚਾਇਤਾਂ ਦੀ।
ਅੱਛਾ, ਵੀ ਉਹ ਉੱਥੇ ਵੀ ਪੈਸਿਆਂ ਦੀ ਮੰਗ ਕੀਤੀ ਜਾਂਦੀ ਆ?
ਹਾਂ, ਉੱਥੇ ਵੀ ਮੰਗ ਕੀਤੀ ਜਾਂਦੀ ਆ। ਬਾਕੀ MLA ਸਾਹਿਬ ਨੂੰ ਵੀ ਐਂ ਵੀ ਕਿਸੇ ਦੀ 700 ਵੋਟ ਆ, ਕਿਸੇ ਦੀ 800 ਵੋਟ ਆ, ਸਾਨੂੰ ਤਾਂ ਮੰਨ ਕੇ ਪੰਚਾਇਤਾਂ ਨੂੰ ਤਾਂ ਮੰਨੇ ਕੱਖ ਨਹੀਂ ਜਾਂਦਾ ਵੀ ਵੋਟ ਬੈਂਕ ਇਹਨਾਂ ਕੋਲ ਕਿਸੇ ਕੋਲ 700 ਆ, ਕਿਸੇ ਕੋਲ 800 ਆ ਜੀ।
ਠੀਕ ਹੈ ਜੀ। ਆਹ ਜੀ ਹੁਣ ਆਪਣੇ ਹੈਗੇ ਆ ਭੋਲੀ ਰਾਮ ਜੀ, ਪੱਤੀ ਮੋਹਰ ਸਿੰਘ ਇਹਦੇ ਸਰਪੰਚ ਆ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਹਾਂਜੀ ਸ਼ਰਮਾ ਜੀ, ਕੀ ਮਾਮਲਾ ਹੈਗਾ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਾਮਲਾ ਤਾਂ ਇਹ ਸਾਡੇ ਅੱਠੇ ਪੰਚਾਇਤਾਂ ਦਾ ਇੱਕੋ ਹੀ ਮਸਲਾ ਹੈਗਾ, ਜਿਹੜਾ ਵਿੱਕੀ ਨੇ ਸਾਰਾ ਕੁਝ ਖੋਲ੍ਹ ਕੇ ਦੱਸਤਾ। ਸਾਡੀ ਕੋਈ ਅੱਠਾਂ ਪੰਚਾਇਤਾਂ ਦੀ ਸੁਣਵਾਈ ਨਹੀਂ ਹੈਗੀ, ਨਾ ਕੋਈ ਗ੍ਰਾਂਟ ਵਗੈਰਾ। ਲੋਕ ਸਾਨੂੰ ਪੁੱਛਦੇ ਆ ਭਾਈ ਕੰਮ ਚਲਾਓ, ਕੰਮ ਕਿੱਥੋਂ ਚਲਾਵਾਂਗੇ? ਜੇ ਕੋਈ ਸਾਡੇ ਕੋਲ ਪੈਸਾ ਆਊ ਗੌਰਮੈਂਟ ਦਾ ਤਾਂ ਹੀ ਅਸੀਂ ਚਲਾਵਾਂਗੇ। ਲੋਕ ਸਾਨੂੰ ਇੱਥੋਂ ਤੱਕ ਵੀ ਬੁਰਾ ਭਲਾ ਬੋਲਦੇ ਆ ਜੀ, ਉਹਦਾ ਕੋਈ ਜਵਾਬ ਅਸੀਂ ਦੇ ਨਹੀਂ ਸਕਦੇ ਵੀ ਸਰਕਾਰ ਕੋਲ ਤੁਸੀਂ ਜਾਂਦੇ ਨਹੀਂ। ਸਰਕਾਰ ਕੋਲ ਅਸੀਂ ਜਾਂਦੇ ਹਾਂ, ਉੱਥੋਂ ਸਾਨੂੰ ਅਣਸੁਣਿਆ ਕਰਿਆ ਜਾਂਦਾ।
ਉੱਥੇ ਕੋਈ ਮਤਲਬ ਕੀ ਮਾਮਲਾ ਜੀ, ਉੱਥੇ ਜਦੋਂ ਜਾਂਦੇ ਹੋ ਤੁਸੀਂ?
ਉੱਥੇ ਸੁਣਵਾਈ ਨਹੀਂ ਹੁੰਦੀ। ਜਦੋਂ ਸੁਣਵਾਈ ਹੁੰਦੀ ਨਹੀਂ ਤਾਂ ਅਸੀਂ ਲੋਕਾਂ ਨੂੰ ਜਵਾਬ ਦੇ ਆ ਬਸ ਵੀ ਸਾਨੂੰ ਕੋਈ ਸੁਣਵਾਈ ਨਹੀਂ ਹੁੰਦੀ।
ਠੀਕ ਹੈ। ਹਾਂਜੀ ਗੁਰਜੰਟ ਸਿੰਘ ਜੀ, ਤੁਸੀਂ ਦੱਸੋ।
ਸਤਿ ਸ਼੍ਰੀ ਅਕਾਲ ਜੀ। ਸਾਡਾ ਮਸਲਾ ਇਹ ਹੈ ਜੀ, ਸਾਰੇ ਜਿਹੜੀਆਂ ਅੱਠੇ ਦੀਆਂ ਅੱਠੇ ਪੰਚਾਇਤਾਂ ਇੱਥੇ ਖੜੀਆਂ ਨੇ, ਤਕਰੀਬਨ ਅੱਠੇ ਪੰਚਾਇਤਾਂ ਦੇ ਸਾਰੇ ਮੈਂਬਰ ਸਾਹਿਬਾਨ ਵੀ ਖੜੇ ਆ। ਸਾਨੂੰ ਜਿਹੜਾ ਪਿੰਡ ਨੇ ਨੁਮਾਇੰਦਾ ਚੁਣਿਆ, ਸਰਪੰਚ ਚੁਣਿਆ, ਉਹ ਕੋਈ ਆਸਾਂ ਰੱਖ ਕੇ ਚੁਣਿਆ ਹੁੰਦਾ। ਸਾਡੇ ਤੋਂ ਜੋ ਆਸਾਂ ਰੱਖੀਆਂ ਸੀਗੀਆਂ ਨਗਰ ਕੌਂਸਲ ਦੇ ਜਾਂ ਆਪਣੇ ਕਹਿ ਲਈਏ ਪੰਚਾਇਤ ਦੇ ਪਿੰਡ ਦੇ ਵਿਅਕਤੀਆਂ ਨੇ ਜਾਂ ਪਿੰਡ ਵੱਲੋਂ ਸਾਡੇ ਤੇ ਜੋ ਆਸਾਂ ਸੀਗੀਆਂ, ਉਹ ਅਸੀਂ ਉਹਨਾਂ ਦੀਆਂ ਨਹੀਂ ਪੂਰੀਆਂ ਕਰ ਸਕਦੇ। ਉਹਨਾਂ ਦਾ ਸਾਡੇ ਤੇ ਹਰ ਰੋਜ਼ ਇਹੀ ਗੱਲ ਦਾ ਰੋਸ ਰਹਿੰਦਾ ਵੀ ਤੁਸੀਂ ਕੁਝ ਕਰਦੇ ਨਹੀਂਗੇ। ਅਸੀਂ ਤਾਂ ਹੀ ਕੁਝ ਕਰ ਸਕਦੇ ਹਾਂ ਜੇ ਸਰਕਾਰ ਜਾਂ MLA ਸਾਹਿਬ ਸਾਡਾ ਸਹਿਯੋਗ ਦੇਣਗੇ।
ਜਦੋਂ ਵੀ ਅਸੀਂ ਕੋਈ ਮੰਗ ਕਰਦੇ ਆ ਐਮਐਲਏ ਸਾਹਿਬ ਵੱਲੋਂ ਜਾਂ ਅਸੀਂ ਐਮਪੀ ਸਾਹਿਬ ਵੱਲੋਂ, ਤਾਂ ਸਾਨੂੰ ਮਤਲਬ ਵੀ ਉੱਥੋਂ ਇੱਕ ਮਿੱਠੀ ਗੋਲੀ ਦੇ ਕੇ ਮੋੜ ਦਿੱਤਾ ਜਾਂਦਾ ਵੀ ਤੁਹਾਡਾ ਆਹ ਰਾਹ ਪੱਕਾ ਕਰਾ ਦਿਆਂਗੇ, ਤੁਹਾਡੀਆਂ ਨਾਲੀਆਂ ਬਣਵਾ ਦਿਆਂਗੇ, ਤੁਹਾਨੂੰ ਆਹ ਲਾਈਟਾਂ ਦੇ ਦਿਆਂਗੇ, ਸਟਰੀਟ ਲਾਈਟਾਂ ਦੇ ਦਿਆਂਗੇ। ਪਰ ਹੁਣ ਤੱਕ 10 ਮਹੀਨੇ ਬੀਤਣ ਤੋਂ ਬਾਅਦ ਹਜੇ ਤੱਕ ਨਾ ਕਿਸੇ ਸਾਡੇ ਅੱਠੇ ਪੰਚਾਇਤਾਂ ਦੇ ਵਿੱਚ ਕੋਈ ਸਟਰੀਟ ਲਾਈਟ ਲੱਗੀ ਆ, ਨਾ ਕਿਸੇ ਦੇ ਕੋਈ ਖੜੌਂਚਾ, ਕੋਈ ਇੰਟਰਲੋਕ, ਕੋਈ ਨਾਲੀ, ਕੋਈ ਅੰਡਰਗਰਾਉਂਡ, ਕੋਈ ਕੰਮ ਨਹੀਂ ਹੋਇਆ ਜੀ। ਜੋ ਕਿ ਪਹਿਲਾਂ ਸਰਪੰਚ ਹੁੰਦੇ ਸੀਗੇ, ਉਹਨਾਂ ਦੀ ਲੋਕ ਹੁਣ 10 ਮਹੀਨਿਆਂ ਦੇ ਵਿੱਚ ਸਿਫਤ ਕਰਨ ਲੱਗ ਗਏ ਤੇ ਸਾਡੀਆਂ ਪੰਚਾਇਤਾਂ ਜਿਹੜੀਆਂ ਅੱਠੇ ਪੰਚਾਇਤਾਂ ਸਾਡੀ ਨਿੰਦਿਆ ਹੋਣ ਲੱਗ ਗਈ। ਸਾਨੂੰ ਇਹੀ ਰੋਸ ਆ ਸਾਡਾ ਵੀ ਜਿਹੜਾ ਪੰਜਾਬ ਸਰਕਾਰ ਸਾਡਾ ਸਾਥ ਨਹੀਂ ਦੇ ਰਹੀ।
ਹਾਂਜੀ ਬਸੰਤ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ। ਸਾਡਾ ਇਹੀ ਹੈ ਜੀ, ਹੁਣ ਜਿਵੇਂ ਐਮਪੀ ਫੰਡ ਚੋਂ ਆਇਆ ਹੈਗਾ, ਸਾਰਿਆਂ ਨੂੰ ਫੰਡ ਪੈਸੇ ਪੇਮੈਂਟਾਂ ਦਿੱਤੀਆਂ ਗਈਆਂ ਲਾਭ ਸਿੰਘ ਉਗੋਕੇ ਨੇ, ਤੇ ਤਕਰੀਬਨ 39 40 ਪੰਚਾਇਤਾਂ ਨੂੰ ਆ, ਸਾਰਿਆਂ ਨੂੰ, ਕਿਸੇ ਨੂੰ 20 ਲੱਖ, ਕਿਸੇ ਨੂੰ 25 ਲੱਖ, ਕਿਸੇ ਨੂੰ 15 18, ਜਿੰਨੇ ਵੀ ਦਿੱਤੇ ਆ। ਸਾਨੂੰ ਅੱਠਾਂ ਨੂੰ ਦੁੱਕੀ ਨਹੀਂ ਕਿਸੇ ਨੇ ਦਿੱਤੀ। ਤੇ ਬਸ ਇਹੀ ਆ ਵੀ ਸਾਨੂੰ ਵੱਧ ਤੋਂ ਵੱਧ ਸਾਡੇ ਉਹ ਆ, ਤਕਰੀਬਨ 30 ਸਾਲ ਹੋ ਗਏ ਪੱਤੀ ਵੀਰ ਸਿੰਘ ਪੰਚਾਇਤ ਬਣੀ ਨੂੰ, ਅੱਜ ਤੱਕ ਸਾਡੇ ਨੂੰ ਸਟਰੀਟ ਲਾਈਟਾਂ ਤੇ ਕੁਰਸੀਆਂ ਵੀ ਨਹੀਂ ਮੁਹੱਈਆ ਕਰਵਾਈਆਂ ਗਈਆਂ। ਅਸੀਂ ਘੱਟੋ ਘੱਟ 5-6 ਵਾਰ ਐਮਐਲਏ ਸਾਹਿਬ ਕੋਲੇ, ਐਮਪੀ ਕੋਲੇ ਵੀ ਜਾਏ ਅਸੀਂ, ਸਾਡਾ ਕੋਈ ਨਹੀਂ ਪੁੱਛਦਾ ਸੀ।
ਜਿਵੇਂ ਹੁਣ ਪਿੱਛੇ ਜੇ ਐਮਪੀ ਸਾਹਿਬ ਗੁਰਮੀਤ ਸਿੰਘ ਮੀਤ ਹੇਅਰ ਜੀ ਵੀ ਗ੍ਰਾਂਟਾਂ ਦੇ ਰਹੇ ਆ, ਆਪਣੇ ਭਦੌੜ ਦੀਆਂ ਕਿਸੇ ਪੰਚਾਇਤ ਨੂੰ ਆਈ ਆ ਗ੍ਰਾਂਟ ਕੋਈ?
ਨਹੀਂ ਜੀ ਨਹੀਂ। ਉਸ ਜਿਹੜਾ ਵਿੱਤ ਕਮਿਸ਼ਨ ਆਉਂਦਾ 14ਵਾਂ 15ਵਾਂ 16ਵਾਂ, ਬਸ ਉਹਦੇ ਚ ਜਿਹੜਾ ਸਾਡੀਆਂ ਇਹ ਵੀ ਵੋਟਾਂ ਹੀ 400 500, ਉਹਦਾ ਲੱਖ 1.5 ਲੱਖ ਰੁਪਈਆ ਬਣਦਾ ਗਾ, ਉਹਨੇ ਨਾਲ ਸਾਡਾ ਬਣਦਾ ਹੀ ਕੁਛ ਨਹੀਂਗਾ।
ਵਿਤਕਰਾ ਕਿਉਂ ਕੀਤਾ ਜਾਂਦਾ ਫਿਰ ਤੁਹਾਡੇ ਨਾਲ?
ਇਹ ਸਾਡੀ ਇੱਕ ਤਾਂ ਵੋਟ ਥੋੜੀ ਹੈ, ਇੱਕ ਅਸਲ ਦੇ ਵਿੱਚ ਐਮਐਲਏ ਸਾਹਿਬ ਨਿੱਜੀ ਹੱਥਾਂ ਦੇ ਵਿੱਚ ਖੇਡਦੇ ਨੇ ਜਿਹੜੇ, ਬਸ ਜੋ ਵੀ ਪੁੱਛ ਦੱਸ। ਹੁਣ ਮੰਨ ਕੇ ਚੱਲੋ ਵੀ ਜਦੋਂ ਮੈਨੂੰ ਸਰਬਸੰਮਤੀ ਦਾ 5 ਲੱਖ ਰੁਪਈਆ ਮਿਲਿਆ ਗਾ, ਉਹਦੇ ਵਿੱਚ ਸਿੱਧਾ ਡਾਇਰੈਕਟ ਮੈਨੂੰ ਫੋਨ ਨਹੀਂ ਕੀਤਾ ਜਾਂਦਾ, ਕਿਸੇ ਹੋਰ ਬੰਦੇ ਰਾਹੀਂ ਮੈਨੂੰ ਸੁਨੇਹਾ ਲਾਇਆ ਜਾਂਦਾ, ਭਾਈ ਤੈਨੂੰ ਮਿਲਣਾ, ਤੂੰ ਫਲਾਣੇ ਥਾਂ ਜੀ, ਤੂੰ ਇੱਥੇ ਆ ਜੀ।
ਭਦੌੜ ਦੀ ਪੰਚਾਇਤ ਨਹੀਂ ਹੁੰਦਾ ਜਾਂ ਆਸੇ-ਪਾਸੇ ਹੋਰ ਵੀ ਪਤਾ ਕੀਤਾ?
ਨਹੀਂ, ਅਸੀਂ ਤਾਂ ਦੇਖੋ ਜੀ, ਅਸੀਂ ਅੱਠਾਂ ਦੇ ਵਿੱਚ ਸਾਡੇ ਨਾਲ ਹੀ ਇਹ ਹੋ ਰਿਹਾ ਹੈਗਾ, ਤੇ ਦੂਜਿਆਂ ਨਾਲ ਉਹ ਆਪ ਜ਼ਿੰਮੇਵਾਰ ਨੇ, ਕਿਵੇਂ ਕੀ ਕਰਦੇ ਨੇ ਉਹਨਾਂ ਨੂੰ ਪਤਾ। ਵੀ ਸਾਡੀ ਕੋਈ ਸੁਣਵਾਈ ਨਹੀਂ।
ਹਾਂਜੀ, ਇਹ ਹੁਣ ਆਪਣੇ ਅੱਠੇ ਪੰਚਾਇਤਾਂ, ਕੁਛ ਇੱਥੇ ਆਪਣੇ ਜਿਹੜੀਆਂ ਪੰਚਾਇਤਾਂ ਹੈਗੀਆਂ ਗੀਆਂ, ਕੁਛ ਖੁਦ ਸਰਪੰਚ ਸਾਹਿਬ ਆਪ ਖੜੇ ਆ, ਕਿਸੇ ਦੀ ਬੇਟੀ ਸਰਪੰਚ ਆ ਤੇ ਕਿਸੇ ਦੀ ਪਤਨੀ ਸਰਪੰਚ ਆ। ਉਹ ਸਾਰੀਆਂ ਪੰਚਾਇਤਾਂ ਇੱਥੇ ਇਕੱਠੀਆਂ ਹੋਈਆਂ ਗੀਆਂ ਜਿਨ੍ਹਾਂ ਨੇ ਅੱਜ ਆਪਦਾ ਰੋਸ ਪ੍ਰਦਰਸ਼ਨ ਕੀਤਾ ਗਾ।
ਪੰਜਾਬ ਸਰਕਾਰ ਪੰਜਾਬ ਸਰਕਾਰ
ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।